ਵੋਟ ਪਾਈ ਹੈ। ਇਹ ਲੋਕਤੰਤਰ ਦਾ ਪਰਵ ਆ, ਉਤਸਵ ਆ, ਇਹਦੇ 'ਚ ਸਭ ਨੂੰ ਵੋਟ ਪਾਉਣੀ ਚਾਹੀਦੀ ਆ। ਠੀਕ ਹੈ, ਮੈਂ ਕੈਂਡੀਡੇਟ ਹਾਂ, ਪਰ ਮੈਂ ਹਮੇਸ਼ਾ ਹੀ ਵੋਟ ਕਰਦਾ। ਮੈਂ ਕਦੀ ਜ਼ਿੰਦਗੀ 'ਚ ਆਪਣੀ ਵੋਟ ਮਿਸ ਨਹੀਂ ਕੀਤੀ ਤੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ, ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾ ਵਾ, ਉਹ ਦੇਸ਼ ਪ੍ਰਤੀ, ਆਪਣੇ ਸ਼ਹਿਰ ਪ੍ਰਤੀ, ਆਪਣੀ ਜੋ ਤੁਸੀਂ ਆਉਣ ਵਾਲੇ 5 ਸਾਲ 'ਚ ਕਰਨਾ ਚਾਹੁੰਦੇ ਜੇ, ਉਹਦੇ ਪ੍ਰਤੀ ਤੁਹਾਡੀ ਜਿਹੜੀ ਸਿੰਸੈਰਿਟੀ ਨੂੰ ਦਰਸਾਉਂਦੀ ਆ ਵੀ ਤੁਸੀਂ ਕਿੰਨੇ ਸਿੰਸੀਅਰ ਜੇ। ਨਹੀਂ ਤੇ ਅਸੀਂ ਡਿਸਕਸ਼ਨ ਕਰਦੇ ਰਹੀਏ 5 ਸਾਲ, ਅਸੀਂ 5 ਸਾਲ ਅਸੀਂ ਫਿਰ ਕਿੰਤੂ ਪਰੰਤੂ ਕਰਦੇ ਰਹੀਏ, ਹੈਂ, ਫਿਰ ਵੀ ਇਹ ਨਹੀਂ ਠੀਕ, ਇਹ ਨਹੀਂ ਠੀਕ, ਫਿਰ ਉਹ ਠੀਕ ਨਹੀਂ ਹੈ। ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ, ਇਸ ਉਤਸਵ ਦਾ ਹਿੱਸਾ ਨਹੀਂ ਬਣਦੇ, ਜੇ ਅਸੀਂ ਵੋਟ ਕਾਸਟ ਨਹੀਂ ਕਰਦੇ, ਤੇ ਫਿਰ ਅਸੀਂ ਕਿੰਤੂ ਪਰੰਤੂ ਕਰਨ ਦੇ ਵੀ ਹੱਕਦਾਰ ਨਹੀਂ ਰਹਿੰਦੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਉਮੀਦਵਾਰ ਨੇ ਨਾਅਰਾ ਦਿੱਤਾ, ਦਿਲ ਦੀ ਸੁਣੋ, ਤੁਸੀਂ ਕਿਹਾ ਦਿਲ ਦਿਮਾਗ ਦੀ ਸੁਣੋ।
ਹਮੇਸ਼ਾ ਹੀ ਜਿਹੜਾ ਵਾ ਮਤਦਾਨ ਇਸੇ ਕਰਕੇ ਮੈਂ ਨਾ ਇਹਦਾ ਨਾਂ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਨੂੰ ਆਉਂਦੇ ਨਾ ਸਮਝ। ਆਪਾਂ ਵੋਟ ਕਾਸਟ ਕਰਦੇ ਹਾਂ, ਉਹ ਦਾਨ ਹੀ ਕਰਦੇ ਹਾਂ, ਹੈ ਨਾ? ਵੋਟ ਪਾਉਂਦੇ ਹਾਂ, ਦਿੰਦੇ ਹਾਂ ਕਿਸੇ ਨੂੰ ਵੋਟ। ਤੇ ਮਤ ਨਾ ਦਈਏ, ਕਿਉਂਕਿ ਇਹ ਬੜੇ ਲੀਡਰ ਸ਼ੈਤਾਨ ਆ।
ਤੁਹਾਡਾ ਇਹ ਦਾਅਵਾ ਕਿ ਭਾਵੁਕ ਹੋ ਗਏ ਨਹੀਂ
ਇਹ ਦਿਲ ਦੀ ਸੁਣ ਤਾਂ ਦਿਲ ਤੱਕ ਰੱਖਦੇ ਆ ਵੀ ਲੋਕਾਂ ਨੂੰ ਭਾਵੁਕ ਹੋ ਕੇ ਨਾ ਵੋਟ ਬੈਂਕ ਬਣੇ ਰਹੋ, ਸਾਡੀਆਂ ਜੇਬਾਂ 'ਚ ਪਏ ਰਹੋ, ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ 'ਚ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ, ਫਿਰ ਜਿੱਤੀਏ, ਫਿਰ ਮੌਜਾਂ ਲਈਏ। ਤੁਸੀਂ ਨਰਕ 'ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ, ਜੋ ਵੀ ਜਿਸ ਹਾਲਾਤ 'ਚ ਵੀ ਰਹੋ, ਅਸੀਂ ਫਿਰ ਨਾ ਤੁਹਾਨੂੰ 5 ਸਾਲ ਪੁੱਛੀਏ ਤੇ ਫਿਰ ਤੁਹਾਨੂੰ ਟੀਕਾ ਵੋਟ ਕਹਿ ਕੇ, ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ। ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ, ਮਤਦਾਨ ਆ, ਮਤ ਇੱਥੋਂ ਹੀ ਆ। ਤਦ ਹੀ ਅਸੀਂ ਸਾਡਾ ਸਲੋਗਨ ਸੀ ਦਿਲ ਦਿਮਾਗ, ਦਿਲੋਂ ਦਿਮਾਗ ਦੀ ਸੁਣੋ ਤੇ ਫਿਰ ਜਿਹਨੂੰ ਵੀ ਚੁਣਨਾ ਚਾਹੋ।
2 ਮਹੀਨੇ ਤੋਂ ਕੰਪੇਨ ਕਰ ਰਹੇ ਹੋ, ਲੱਗਦਾ ਕਿ ਲੋਕ ਹੁਣ ਦਿਮਾਗ ਦੀ ਸੁਣਨਗੇ?
ਬਿਲਕੁਲ, ਬਹੁਤ ਪੋਜ਼ਿਟਿਵ ਹੈ। ਐਤਕੀ ਲੋਕੀ ਮੈਰਿਟ ਬਣਾਉਂਦੇ ਪਏ ਆ। ਕੈਂਡੀਡੇਟ ਕੌਣ ਹੈ? ਚਾਰ ਕੈਂਡੀਡੇਟ ਹੈ। ਕੌਣ ਅਵੇਲੇਬਲ ਆ, ਕੌਣ ਅਸੈਸਿਬਲ ਆ, ਕਿਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ, ਕਿੰਨੇ ਕੁਛ ਕਰਕੇ ਵਿਖਾਇਆ, ਲੋਕਾਂ ਨੂੰ ਨੇੜੇ ਕੌਣ ਲੱਗਦਾ, ਹੈ ਨਾ? ਚਾਰ ਕੈਂਡੀਡੇਟ ਹੈ। ਕੱਲ੍ਹ ਨੂੰ 5 ਸਾਲ ਹੈ ਅੱਗੇ, ਜੇ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ, ਤੇ ਇਹ ਚਾਰ ਕੈਂਡੀਡੇਟ ਜਿਹੜੇ ਉਹਨਾਂ 'ਚੋਂ ਮੈਰਿਟ ਬਣਾਉਣੀ ਹੋਵੇ ਤੇ ਫਿਰ ਤੇ ਐਡਾ ਬਹੁਤਾ ਔਖਾ ਕੰਮ ਨਹੀਂਗਾ। ਤੇ ਪਰ ਸਮਝਦਾਰੀ ਨਾਲ ਲੋਕੀ ਮੈਰਿਟ ਬਣਾਉਣਗੇ। ਲੋਕੀ ਬੜੇ ਸਮਝਦਾਰ ਹੋ ਗਏ ਆ। ਹੁਣ ਵੋਟ ਬੈਂਕ ਨਹੀਂ ਰਹੇ ਲੋਕ, ਹੁਣ ਕਿਸੇ ਦੇ ਜੇਬਾਂ 'ਚ ਨਹੀਂ ਹੈਗੇ ਲੋਕੀ, ਹੁਣ ਟੀਕਾ ਵੋਟ ਨਹੀਂ ਹੈਗੇ ਲੋਕੀ, ਹੁਣ ਸਮਝਦੇ ਲੋਕੀ ਕੋਈ ਕੁਛ ਕਰੂਗਾ ਤੇ ਵੋਟ ਦਾ ਹੱਕਦਾਰ ਰਹੂਗਾ, ਨਹੀਂ ਤੇ ਨਹੀਂ ਰਹੂਗਾ।
ਨੰਨੇ ਮਹਿਮਾਨ ਨਾਲ ਜੇ ਵੋਟ ਕਰਨ ਵਾਸਤੇ ਆਏ ਹੋ, ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ। ਸੋ ਇਸ ਨੂੰ ਜਿਹੜਾ ਕਹਿ ਦਈਏ ਕਿ ਕਰਮਾਂ ਵਾਲਾ, ਭਾਗਾਂ ਵਾਲਾ ਦਿਨ ਹੈ। ਸੋ ਇਸ ਤਰ੍ਹਾਂ ਪਰਿਵਾਰ ਨਾਲ VOTING ਕੀਤੀ ਅੱਜ।
ਹਾਂਜੀ, ਬਿਲਕੁਲ। ਇਹ ਸਾਡੀ ਕੰਜਕ ਦੇਵੀ ਆ, ਇਹ ਬੜੀ, ਹਾਂਜੀ।
ਮਿਸਿਸ ਜੋਸ਼ੀ ਵੀ ਸਾਡੇ ਨਾਲ ਮੌਜੂਦ ਨੇ।